10 ਦਿਨ ਪਹਿਲਾਂ ਦੀ ਗੱਲ ਆ, ਸਾਡੇ ਪਲਾਟ 'ਚ ਨਾ ਕੂੜਾ ਸੁੱਟ ਕੇ ਜਾਂਦੇ ਸੀ। ਆਪਾਂ 10 ਦਿਨ ਪਹਿਲਾਂ ਉਹਨਾਂ ਨੂੰ ਕਹਿ ਕੇ ਆਏ, ਉਦੋਂ ਦੀ ਕੋਈ ਗੱਲਬਾਤ ਨਹੀਂ। ਕੱਲ ਉਹਨਾਂ ਦੇ ਘਰੇ ਕੋਈ
ਲੌਸਮੈਂਟ ਵੀ ਕਰਾਈ ਆ ਗੁਰਦੁਆਰਾ ਸਾਹਿਬ ਕਿ ਕਿਸੇ ਨੇ ਕੂੜਾ ਨਹੀਂ ਸੁੱਟਣਾ, ਜਾਣ ਬੁੱਝ ਕੇ ਕੂੜਾ ਸੁੱਟ ਕੇ ਜਾਂਦੇ ਆ।
ਆਹ ਵੇਖੋ, ਸਾਰਾ ਸਾਡਾ ਰਾਤ ਦੇ ਇੱਟ ਰੋੜਾ, ਉਹਨਾਂ ਕੋਲ ਹਥਿਆਰ ਵੀ ਸੀ ਤੇਜ਼ ਧਾਰ ਵਾਲੇ ਤੇ ਪਿਸਟਲ ਵੀ ਸੀ ਉਹਨਾਂ ਦੇ ਕੋਲ।
ਅੰਮ੍ਰਿਤਸਰ ਦੇ ਪਿੰਡ ਕਾਲੇ ਘੰਨੂਪੁਰ ਦੇ ਵਿੱਚ ਸਥਿਤ ਭਾਈ ਜੈਤੋ ਸਿੰਘ ਕਲੋਨੀ 'ਚ ਘਰ 'ਚ ਦਾਖਲ ਹੋ ਕੇ ਕੁਝ ਲੋਕਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕਰਦਿਆਂ ਹਮਲਾ ਕੀਤਾ ਗਿਆ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਵਿਅਕਤੀ ਤੇ ਉਸਦਾ ਪੁੱਤਰ ਜਿਨ੍ਹਾਂ ਨੇ ਆਪਣੀ ਰੰਜਿਸ਼ ਦੇ ਚੱਲਦਿਆਂ ਲਗਭਗ 20-25 ਅਣਪਛਾਤੇ ਨੌਜਵਾਨਾਂ ਦੇ ਨਾਲ ਰਲ ਕੇ ਕਵਲਜੀਤ ਸਿੰਘ ਦੇ ਘਰ ਤੇ ਹਮਲਾ ਕਰ ਦਿੱਤਾ। ਇਸ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਉਕਤ ਵਿਅਕਤੀ ਨੇ ਗਿਆਨ ਸਿੰਘ ਤੇ ਉਸਦੇ ਪੁੱਤਰ ਤੇ ਜਾਣਬੁੱਝ ਕੇ ਕਲੋਨੀ ਦੇ ਵਿੱਚ ਕੂੜਾ ਸੁੱਟਣ ਦੇ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਸਾਡਾ ਪਲਾਟ ਹੈ, ਉੱਥੇ ਇਹਨਾਂ ਵੱਲੋਂ ਕੂੜਾ ਸੁੱਟਿਆ ਜਾਂਦਾ ਹੈ ਤੇ ਜਦ ਪਰਿਵਾਰ ਨੇ ਗੱਲ ਦਾ ਵਿਰੋਧ ਕੀਤਾ ਹੈ ਤਾਂ ਬਦਲੇ ਦੀ ਨੀਅਤ ਦੇ ਨਾਲ ਘਰ ਤੇ ਹਮਲਾ ਕੀਤਾ ਗਿਆ। ਪਰਿਵਾਰ ਦੀਆਂ ਮਹਿਲਾਵਾਂ ਨੂੰ ਵੀ ਬਚਾਉਣ ਦੀ ਜਦ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਦੇ ਨਾਲ ਵੀ ਬਦਸਲੂਕੀ ਹੋਈ ਹੈ। ਹਮਲਾਵਰਾਂ ਨੇ ਇੱਟਾਂ, ਰੋੜਿਆਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਕਾਫੀ ਨੁਕਸਾਨ ਕੀਤਾ ਹੈ। ਮਹਿਲਾ ਸਣੇ 4 ਲੋਕ ਜ਼ਖਮੀ ਹੋ ਗਏ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਡਾਕਟਰੀ ਰਿਪੋਰਟ ਆਉਣ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾਵੇਗੀ।
ਭਾਜੀ, ਪਹਿਲਾਂ ਨਾ ਚਾਰ ਜਾਣੇ ਆਏ ਸਾਡੇ ਘਰ, ਸਾਡਾ ਆ ਕੇ ਗੇਟ ਖੜਕਾਇਆ। ਅਸੀਂ ਉੱਪਰੋਂ ਆ ਕੇ ਤੇ ਇਹਨਾਂ ਨੇ ਗੇਟ ਖੋਲ੍ਹਿਆ ਕਿ ਕੋਈ ਆਵਾਜ਼ ਮਾਰਨ ਆਇਆ ਤੇ ਸੁਣੀਏ। ਬਾਹਰ ਨਿਕਲੇ ਤੇ 30 40 ਜਾਣੇ ਆ ਗਏ ਤੇ ਸਾਡੇ ਗਲ ਪੈ ਗਏ।
ਸਾਰਿਆਂ ਦੇ ਗਲ ਪੈ ਗਏ ਆ, ਉਹਨਾਂ ਦੇ ਨਾਰਮਲ ਗੱਲ
ਦਾਤਰ ਕਿਰਪਾਨਾਂ ਤੱਕ ਲੈ ਕੇ ਆਏ ਆ। ਸਾਨੂੰ ਇਹ ਪਤਾ ਹੀ ਨਹੀਂ ਕਿ ਇਹ ਕੰਮ ਕਰਨਾ ਹੈ। ਆ ਵੇਖ ਲਓ ਕਿ ਕੜਿਆਂ ਤੱਕ ਮਾਰ ਮਾਰ ਕੇ ਸਾਡੇ ਸਾਰੇ ਪਰਿਵਾਰ ਦੇ ਸੱਟਾਂ ਲਾ ਗਏ।
ਆਹ ਵੇਖੋ ਮੇਰੀ ਬਾਂਹ ਤੇ, ਮੈਂ ਆਪਣੇ ਭਰਾ ਨੂੰ ਫੜਨ ਦੀ ਤੇ ਮੇਰੀ ਬਾਂਹ ਡਾਂਗ ਮਾਰੀ ਮੇਰੇ, ਫਿਰ ਇੱਟ ਮਾਰੀ ਮੇਰੀ ਬਾਂਹ ਦੇ ਉੱਤੇ।
ਉਹ ਆਪਣੇ ਭਰਾ ਨੂੰ
ਕੜਾ ਵੇਖੋ।
ਪਰ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਕੱਲ ਨੂੰ ਕੋਈ ਲੜਦਾ ਤੇ ਆਪੋ ਆਪਣੀ ਲੜਾਈ ਵਾਸਤੇ ਲੜਨ, ਜਿਹੜਾ ਮੁੰਡੇ ਸੱਦਦੇ ਇਹ ਨਾ ਸੱਦਣ।
ਆਹ ਵੇਖੋ, ਮਾਰ ਮਾਰ ਇੱਟਾਂ ਕਿੰਨੀ ਤੋੜ ਫੋੜ ਕਰਦੇ
ਇੱਟ ਰੋੜਾ ਵੇਖੋ ਤੁਸੀਂ ਸਾਡੀ ਗਲੀ 'ਚ ਕਿੱਦਾਂ ਸਾਡੇ ਇੱਟ ਰੋੜਾ ਚਲਾ ਕੇ ਗਏ ਰਾਤ।
ਜਿਹੜੀ ਲੜਾਈ ਹੁੰਦੀ ਹੈ ਤੇ ਮੁੰਡੇ
ਪਹਿਲਾਂ ਚਾਰ ਜਾਣੇ ਆਏ, ਪਿੱਛੇ ਬਾਕੀ ਜਾਣੇ ਸਾਰੇ
ਚਾਰ ਜਣੇ ਘੱਟੋ ਘੱਟ 35 40 ਜਣੇ।
ਫਿਰ ਬਾਅਦ ਚ ਸਾਰੇ
ਮੁੰਡੇ ਆ ਕੇ, ਸਾਰੇ ਆ ਗਏ ਤੇ ਸਾਡੇ ਘਰ ਦੇ ਬੁੜੀਆਂ ਸਾਰੀਆਂ ਸਾਨੂੰ।
ਆਂਟੀ, ਐਂ ਕਰੋ, ਗੋਲ ਕਰਕੇ ਫਾਓ ਇਦਾਂ।
ਨਾ ਕਵਲ ਨੂੰ ਤੇ ਬੜੀ ਬਸ ਇਹ ਰੋੜਾ ਆਪ ਨਜਿੱਠੋ।
ਪੱਤੇ ਇੱਧਰ ਰੱਖੋ ਤੁਸੀਂ।
ਅੱਜ ਨੂੰ ਇੱਧਰ ਵੀ ਆ, ਕੱਲ ਨੂੰ ਇੱਧਰ ਵੀ ਹੋ ਸਕਦੀ ਆ। ਕਰਾਉਂਦਾ ਕਿਤੇ ਉੱਥੇ ਮਰ ਜਾਂਦਾ ਐਡਾ ਵੱਡਾ ਪਿਆ।
ਸਾਰਾ ਡੈਡੀ ਨੂੰ ਲਹੂ ਲੁਹਾਨ ਕਰਕੇ ਗਏ ਆ, ਇੱਥੇ ਸਿਰ 'ਚ ਦਾਤਰ
ਸਾਰੇ ਸਾਡੇ ਘਰ ਹੀ ਆ ਕੇ ਸਾਡੇ ਗਲ ਪੈ ਗਏ ਸਾਰੇ ਪਰਿਵਾਰ ਦੇ।
ਇਹ ਕੜਾ
ਅਸੀਂ ਉਹਨਾਂ ਨਾਲ ਛਡਾਉਂਦੇ ਆ ਨਾ ਤੇ ਸਾਡਾ ਲੌ ਲਿਹਾਜ਼ ਨਹੀਂ ਰੱਖਿਆ ਕਿ ਆਹ ਵੇਖੋ ਮੇਰੀ ਬਾਂਹ ਤੇ, ਪਹਿਲਾਂ ਉਹਨਾਂ ਨੇ ਮੇਰੀ ਬਾਂਹ ਤੇ ਡੰਡਾ ਮਾਰਿਆ, ਫਿਰ ਇਹਨਾਂ ਨੇ ਇੱਟ ਮਾਰੀ ਮੇਰੀ ਬਾਂਹ ਤੇ।
ਸਾਡੇ ਘਰ ਦੇ 4, 4 5 ਜਣੇ ਹੋਏ ਆ। ਦੋ ਮੇਰੇ ਡੈਡੀ, ਮੇਰਾ ਭਰਾ, ਮੈਂ ਤੇ ਮੇਰੀ ਚਾਚੀ। ਮੇਰੀ ਚਾਚੀ ਤੇ ਵੀ ਬਾਂਹ ਤੇ ਮਾਰ ਕੇ ਗਏ ਆ। ਮੇਰਾ ਨਾਮ ਸਲੋਨੀ ਆ, ਭਾਈ ਜੈਤਾ ਸਿੰਘ ਕਲੋਨੀ, ਕਾਲੇ ਘਨੂਪੁਰ। ਤੇ ਸਾਡੇ ਇੱਦਾਂ ਰਿਸ਼ਤੇਦਾਰ ਹੀ ਆ, ਲਾਗੇ ਰਹਿੰਦੇ ਘਰ ਦੇ। ਤੇ ਉਹਨਾਂ ਨੂੰ ਅਸੀਂ ਮਨਾ ਕੀਤਾ ਕਿ ਕੂੜਾ ਨਹੀਂ ਸੁੱਟਣਾ। ਗੁਰਦੁਆਰੇ ਦੋ ਤਿੰਨ ਵਾਰੀ ਲੌਸਮੈਂਟ ਵੀ ਕਰਾਈ ਆ। ਉਹ ਸਾਡੇ ਨਾਲ ਜਿੱਦ ਦੇ ਮਾਰੇ ਕਹਿੰਦੇ ਆ ਕਿ ਅਸੀਂ ਕੂੜਾ ਇੱਥੇ ਸੁੱਟਣਾ। ਚਲੋ ਪਾਪਾ ਹੁਣੀ ਘਰ ਜਾ ਕੇ ਉਹਨਾਂ ਨੂੰ ਪਿਆਰ ਨਾਲ ਦਾਦੀ ਹੁਣੀ ਸਮਝਾ ਕੇ ਆਏ ਆ। ਉਹ ਕਹਿੰਦੇ ਸੀ ਕਿ ਸਾਡੇ ਮੁੰਡੇ ਦਾ ਵਿਆਹ ਹੈ ਤੇ ਅਸੀਂ ਮੁੰਡੇ ਦੇ ਵਿਆਹ ਤੋਂ ਬਾਅਦ ਅਸੀਂ ਤੁਹਾਡੇ ਨਾਲ ਵੇਖਣਾ। ਹੁਣ ਰਾਤੀ ਅਸੀਂ ਸਾਰੇ ਆਪਣਾ ਰੋਟੀ ਪਾਣੀ ਖਾ ਕੇ ਅਰਮਾਨ ਨਾਲ ਲੰਮੇ ਪਏ। ਦੋ ਮੁੰਡੇ ਆਏ, ਤਿੰਨ, ਉਹਨਾਂ ਨੇ ਸਾਡਾ ਆ ਕੇ ਗੇਟ ਖੜਕਾਇਆ ਤੇ ਪਾਪਾ ਹੁਣੀ ਉੱਤੋਂ ਕਹਿੰਦੇ ਕਿ ਕੀ ਕੰਮ ਆ? ਤੇ ਆਂਦੇ ਕਿ ਅੰਕਲ ਜੀ, ਥੱਲੇ ਆ ਕੇ ਗੱਲ ਸੁਣੋ। ਪਾਪਾ ਤੇ ਭਰਾ ਉਹਨਾਂ ਦੀ ਗੱਲ ਸੁਣਨ ਆਏ ਆ, ਉਧਰੋਂ 25 30 ਮੁੰਡੇ ਆ ਕੇ ਤੇ ਪੈ ਗਏ ਪਾਪਾ ਹੁਣਾਂ ਦੇ, ਦਾਤਰ ਮਾਰੇ, ਕਿਰਪਾਨਾਂ ਮਾਰੀਆਂ। ਤੇ ਅਸੀਂ, ਮੈਂ, ਮੇਰੀ ਚਾਚੀ, ਮੰਮੀ, ਅਸੀਂ ਛਡਾਉਣ ਲਈ ਉਹਨਾਂ ਨੂੰ ਬਾਹਰ ਆਏ, ਉਹਨਾਂ ਨੇ ਸਾਡੇ ਵੀ ਸੱਟਾਂ ਲਾਈਆਂ ਆ। ਪਾਪਾ ਹੁਣਾਂ ਦੇ ਦਾਤਰ ਮਾਰਿਆ ਦੋ ਤਿੰਨ ਜਗ੍ਹਾ, ਪਾਪਾ ਦੇ, ਮੇਰੇ ਭਰਾ ਦੇ, ਤੇ ਅਸੀਂ ਉਹਨਾਂ ਨੂੰ ਫੜ ਫੜ ਛਡਾਉਂਦੀਆਂ ਤੇ ਉਹਨਾਂ ਨੇ ਸਾਡੇ ਵੀ ਮਾਰਿਆ। ਤੇ ਆਹ ਵੇਖੋ ਕੜਾ, ਐਡੇ ਐਡੇ ਮੋਟੇ ਕੜੇ ਪਾ ਪਾ ਕੇ ਤੇ ਉਹਨਾਂ ਦੇ ਇਹਨਾਂ ਦੇ ਸਿਰ 'ਚ ਵੀ ਮਾਰੇ ਆ। ਵੇਖੋ ਇੱਟਾਂ, ਵੇਖੋ ਕਿੰਨਾ ਨੁਕਸਾਨ ਕੀਤਾ। ਇੱਟਾਂ ਚਲਾ ਕੇ ਸਾਰੀ ਘਰ ਅੰਦਰ ਤੱਕ ਸਾਡੇ ਵਰਗੇ ਤੋੜ ਤੋੜ ਫੋੜ ਕਰਕੇ ਗਏ। ਗਲੀ 'ਚ ਖਲੋ ਖਲੋ ਉੱਤੇ ਸਾਡੇ ਕੋਠੇ ਤੇ ਮਾਰਦੇ ਇੱਟਾਂ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਚਾਰ ਪੰਜ ਜਣੇ ਹੋਏ ਆ, ਪਾਪਾ, ਮੇਰਾ ਭਰਾ, ਚਾਚੀ ਤੇ ਮੈਂ।
ਕੌਣ ਕੌਣ ਹੈ?
ਹਾਂਜੀ।
ਤੇ ਹਸਪਤਾਲ ਦਾਖਲ ਹੋਣ?
ਹਾਂਜੀ, ਹਸਪਤਾਲ ਹੁਣ ਦਾਖਲ ਆ।
ਪੁਲਿਸ ਨੂੰ ਰਿਪੋਰਟ ਕੀਤੀ ਕੋਈ ਤੁਸੀਂ?
ਪੁਲਿਸ ਨੂੰ ਰਿਪੋਰਟ ਕੀਤੀ ਰਾਤ ਦੀ, ਹਾਂਜੀ।
ਆਈ ਸੀ ਪੁਲਿਸ?
ਹਾਂਜੀ, ਪੁਲਿਸ ਵੀ ਆਈ ਸੀ ਤੇ ਵੇਖ ਕੇ ਬਸ ਤੇ ਉਹ ਚਲੇ ਗਏ ਫਿਰ।
ਤੇ ਬੰਦੇ ਭੱਜ ਗਏ, ਫੜੇ ਕੋਈ ਕਿ ਨਹੀਂ?
ਨਹੀਂ ਨਹੀਂ, ਫੜੇ ਨਹੀਂ ਗਏ, ਕਿਸੇ ਨੂੰ ਨਹੀਂ ਫੜਿਆ। ਹਾਂਜੀ।
ਮੰਗ ਕੀ ਤੁਹਾਡੀ ਹੁਣ, ਕੀ ਚਾਹੁੰਦੇ ਹੋ?
ਮੰਗ ਹੁਣ ਸਾਡੀ ਇਹੋ ਹੀ ਆ ਕਿ ਜਿਨ੍ਹਾਂ ਨੇ ਸਾਨੂੰ ਸੱਟਾਂ ਲਾਈਆਂ ਆ, ਉਹਨਾਂ ਨੂੰ ਫੜਿਆ ਜਾਵੇ ਤੇ ਸਜ਼ਾ ਦਿੱਤੀ ਜਾਵੇ ਬਸ। ਹਾਂਜੀ, ਕਾਨੂੰਨ ਵਾਈ ਕੀਤੀ ਜਾਵੇ ਕਾਰਵਾਈ। ਧਮਕੀ ਉਹ ਇਹੋ ਹੀ ਦਿੰਦੇ ਸੀ, ਜਦੋਂ ਅਸੀਂ ਉਹਨਾਂ ਨੂੰ ਆਉਂਦੇ ਸੀ ਕਿ ਕੂੜਾ ਨਹੀਂ ਸੁੱਟਣਾ ਤੇ ਉਹ ਆਂਦੇ ਆ ਕਿ ਕੂੜਾ ਅਸੀਂ ਇੱਥੇ ਸੁੱਟਣਾ ਆ, ਤੇ ਉਹ ਆਂਦੇ ਅਸੀਂ ਤੁਹਾਡੇ ਨਾਲ ਵੇਖਣਾ ਆ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੀ ਹੈਗੀ ਇਹਨਾਂ ਨਾਲ ਪਹਿਲੇ ਵੀ ਕੋਈ ਲੱਗਦੀ ਬਾਜੀ ਲੱਗਦਾ?
ਲਾਗਤਬਾਜੀ ਪਹਿਲਾਂ ਤੇ ਕੋਈ ਨਹੀਂ ਆ, ਬਸ ਕੂੜੇ ਤੋਂ ਹੀ ਗੱਲ ਹੋਈ ਆ ਕਿ ਕੂੜਾ ਇੱਥੇ ਨਹੀਂ ਸੁੱਟਣਾ ਤੇ ਉਹ ਜਿੱਦ ਦੇ ਮਾਰੇ ਕਹਿੰਦੇ ਕਿ ਸਾਨੂੰ ਰੋਕ ਕੇ ਵਿਖਾਓ, ਅਸੀਂ ਤੇ ਇੱਥੇ ਸੁੱਟਣਾ ਆ।
ਕੌਣ ਕੌਣ ਹੈ, ਨਾਮ ਕੀ ਇਹਨਾਂ ਦੇ ਜਿਹੜੇ?
ਨਾਮ ਗਿਆਨ ਸਿੰਘ ਤੇ ਉਹਨਾਂ ਦਾ ਮੁੰਡਾ ਕਰਨ ਤੇ ਇੱਕ ਉਹਨਾਂ ਦਾ ਜਵਾਈ ਗੋਪੀ। 30 ਤੋਂ ਉੱਤੇ ਹੀ ਹੋਣਗੇ, ਬਹੁਤ ਜ਼ਿਆਦਾ ਮੁੰਡੇ ਸੀ ਤੇ ਬੜਾ ਨੁਕਸਾਨ ਵੀ ਕਰਕੇ ਗਏ, ਇੱਟ ਰੋੜਾ ਚਲਾ ਕੇ ਗਏ ਪੂਰਾ। ਸਾਡਾ ਸਾਰੀ ਤੋੜ ਫੋੜ ਕਰਕੇ ਗਏ ਆ। ਸਾਡਾ ਸਾਰਾ ਬਾਥਰੂਮ ਆ, ਟਾਈਲਾਂ ਬਾਹਰ, ਵਾਸ਼ ਬੇਸਿਨ ਸਾਰਾ ਮਾਰ ਮਾਰ ਕੇ ਸ਼ੀਸ਼ੇ ਸ਼ੂਸ਼ੇ ਸਭ ਤੋੜ ਗਏ ਆ।
ਘਰ ਦੇ ਅੰਦਰ ਵੀ ਦਾਖਲ ਹੋਏ ਸੀ?
ਹਾਂਜੀ, ਘਰ ਦੇ ਅੰਦਰ ਤੱਕ, ਸਾਡਾ ਗੇਟ ਖੁੱਲ੍ਹਾ ਸੀ, ਘਰ ਦੇ ਪੂਰੇ ਅੰਦਰ ਤੱਕ ਵੜ ਕੇ ਤੇ ਅੰਦਰੋਂ ਸਾਰਿਆਂ ਨੂੰ ਕੱਢ ਕੱਢ ਕੇ ਲਿਆਂਦਾ ਇਹਨਾਂ ਨੇ।
ਦਰਵਾਜ਼ੇ ਨੂੰ ਬੜਾ ਮਾਰ।
ਦਰਵਾਜ਼ੇ ਨੂੰ ਮਾਰਿਆ, ਸਾਰਾ ਸਾਡਾ ਦਰਵਾਜ਼ਾ ਤੋੜ ਫੋੜ ਕਰਕੇ ਗਏ ਆ।
ਇਹ ਭਾਜੀ 9 9:30 ਵਜੇ ਦੇ ਵਿੱਚ ਦੀ ਗੱਲ ਆ ਕਿ ਚਾਰ ਮੁੰਡੇ ਆਏ ਆ ਸਾਡੇ ਘਰੇ, ਸਾਡਾ ਗੇਟ ਖੜਕਾਇਆ ਆ ਕੇ ਤੇ ਮੇਰੇ ਹਸਬੰਡ ਨੇ ਉੱਤੋਂ ਆਵਾਜ਼ ਦਿੱਤੀ ਆ ਤੇ ਉਹ ਕਹਿੰਦੇ ਕਿ ਹਾਂਜੀ ਭਾਜੀ ਦੱਸੋ। ਅਸੀਂ ਭਾਜੀ ਥੱਲੇ ਆਇਓ ਇੱਕ ਮਿੰਟ, ਕੰਮ ਆ ਕੋਈ। ਉਹਨਾਂ ਆ ਕੇ ਥੱਲੇ ਗੇਟ ਖੋਲ੍ਹਿਆ, 25 30 ਮੁੰਡੇ ਪਿੱਛੇ ਖੜੇ ਆ। ਉਹਨਾਂ ਆ ਕੇ ਤੇ ਸਾਰੇ ਉਹਨਾਂ ਦੇ ਗਲ ਪੈ ਗਏ ਆ। ਦਾਤਰ, ਕਿਰਪਾਨਾਂ, ਤੇਜ਼ ਪਿਸਟਲ ਵਗੈਰਾ ਸਭ ਕੁਝ ਉਹਨਾਂ ਦੇ ਕੋਲ ਸੀ ਤੇ ਸਾਡੇ ਘਰ ਦੇ ਅੰਦਰ ਘੁਸ ਕੇ ਸਾਡਾ ਸਭ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ। ਤਿੰਨ ਚਾਰ ਮੈਂਬਰਾਂ ਨੂੰ ਸਾਡਿਆਂ ਸੱਟਾਂ ਲਾ ਕੇ ਗਏ।
ਦਾਤਰ ਕਿਰਪਾਨਾਂ ਤੱਕ ਮੇਰੇ ਬੇਟੇ ਦੇ, ਛੋਟੇ ਦੇ, ਮੇਰੇ ਘਰ ਵਾਲੇ ਦਾ ਬੁਰਾ ਹਾਲ ਕਰਕੇ ਗਏ।
ਕਿਤੇ ਕਿਤੇ ਕਿੰਨੀ ਕਿੰਨੀ ਸੱਟਾਂ ਲੱਗੀਆਂ?
ਉਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਸਿਰ 'ਚ ਲੱਗੀਆਂ, ਹੱਥਾਂ ਹੁੱਥਾਂ ਤੇ, ਲੱਤਾਂ ਲੁੱਤਾਂ ਤੇ ਸਭ। ਇਸ ਟਾਈਮ ਉਹ ਸਿਵਲ ਹਸਪੀਟਲ 'ਚ ਦਾਖਲ ਆ।
ਤੇ ਕੀ ਮੰਗ?
ਮੈਂ ਵੀ ਇਹੀ ਚਾਹੁੰਦੀ ਆ ਕਿ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਵੇ। ਬਹੁਤ ਜ਼ਿਆਦਾ ਜੀ, ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਕਿ ਕੀ ਇੱਥੇ ਕੋਈ ਬਚੂਗਾ ਵੀ ਸਾਡੇ ਘਰ ਦਾ ਪਰਿਵਾਰ ਕਿ ਕਿਵੇਂ ਕੀ ਹੋਊਗਾ। ਸਾਡੇ ਤੇ ਆਂਢ ਗੁਆਂਢ ਨੇ ਆ ਕੇ ਫਿਰ ਇੱਥੇ ਰੌਲਾ ਪਾਇਆ, ਫਿਰ ਰੌਲਾ ਪਿਆ, ਫੇਰ ਛਡਾਇਆ ਆ ਕੇ ਸਭ ਨੇ ਤੇ ਫੇਰ ਉਹ ਦੌੜੇ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਉੱਪਰ ਸਾਰਾ ਕੁਝ ਤੋੜ ਫੋੜ ਕਰਕੇ ਸਾਡੇ ਦਰਵਾਜ਼ੇ ਖਿੜਕੀਆਂ ਤੱਕ ਸਭ ਤੋੜ ਗਏ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਪਰਿਵਾਰ ਦੇ ਮੈਂਬਰਾਂ ਤੇ ਸਾਡੇ ਘਰ ਆ ਕੇ ਕੀਤੀ ਮਾਰ ਤੋੜ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਇਹ ਰਾਤੀ ਤਕਰੀਬਨ 9:30 ਵਜੇ ਇੱਕ ਲੜਾਈ ਰਿਪੋਰਟ ਹੋਈ ਹੈ ਤੇ ਵਿਆਹ ਸ਼ਾਦੀ ਹੋ ਰਿਹਾ ਤੇ ਕੂੜਾ ਸੁੱਟਣ ਤੋਂ ਕੋਈ ਲੜਾਈ ਹੋਈ ਹੈ। ਇਹ 'ਚ ਕਾਫੀ ਦੱਸ ਰਹੇ ਵੀ ਇੱਕ ਦੂਜੇ ਵੱਲ ਡੈਪਥ ਵਿੱਚ ਲੜਾਈ ਹੋਈ ਕਾਫੀ ਜਾ ਕੇ, ਤੇ ਉਸ ਸੰਬੰਧੀ ਆਪਾਂ ਜਾਂਚ ਕਰ ਰਹੇ ਹਾਂ।
ਇਹ 'ਚ ਕਿਤੇ ਤਿੰਨ ਚਾਰ ਜਣਿਆਂ ਦੇ ਸੱਟਾਂ ਵੀ ਲੱਗੀਆਂ ਨੇ
ਹਾਂ, ਉਹਨਾਂ ਦੇ ਡਾਕਟਰ ਕਟਾਏ ਗਏ ਜੀ, ਜੋ ਰਿਜ਼ਲਟ ਹੋਊਗਾ ਐਜ਼ ਪਰ ਲਾ ਕਾਰਵਾਈ ਕੀਤੀ।
ਤੇ ਬੰਦੇ ਸਰ ਕੋਈ ਫੜੇ ਕੇ ਭੱਜੇ ਸਰ?
ਨਹੀਂ, ਅਜੇ ਕੋਈ ਨਹੀਂ ਹੈ। ਦੋਵਾਂ ਪਾਰਟੀਆਂ ਵੱਲੋਂ ਲੜਾਈ ਹੋਈ ਹੈ, ਅਜੇ ਇੱਕ ਪੱਖ ਦਾ ਹੀ ਆਇਆ ਜੀ, ਦੂਸਰਾ ਪੱਖ ਵੀ ਹੈਗਾ। ਨਹੀਂ, ਇੰਨੀ ਮੈਨੂੰ ਨੌਲੇਜ ਨਹੀਂ ਹੈਗੀ ਇਸ ਬਾਰੇ ਵੀ ਜਿੰਨਾ ਕੁ ਸਾਨੂੰ ਰਿਪੋਰਟ ਆਈ ਉਨੀ।